ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
Beas ਦਰਿਆ ਕੰਢੇ ਅੱਜ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਗਣਪਤੀ ਮਹਾਰਾਜ ਦੇ ਵਿਸਰਜਨ ਕਰਨ ਦੇ ਲਈ ਪਹੁੰਚ ਰਹੇ ਨੇ। ਇਸ ਸਮੇਂ ਅਸੀਂ Beas ਦਰਿਆ ਕੰਢੇ ਤੇ ਮੌਜੂਦ ਹਾਂ ਔਰ ਪਹਿਲਾਂ ਤਸਵੀਰਾਂ ਦਿਖਾਵਾਂਗੇ ਕਿ Beas ਦਰਿਆ ਜਿਹੜਾ ਹੈਗਾ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ। ਉਸ ਦੇ ਨਾਲ ਹੀ ਦੂਰ ਦਰਾਡੇ ਤੋਂ ਸ਼ਰਧਾਲੂ ਜਿਹੜੇ ਨੇ ਉਹ ਵੀ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਮੇਰੇ ਨਾਲ ਕੋਈ ਸ਼ਰਧਾਲੂ ਮੌਜੂਦ ਨੇ। ਸਰ, ਕੀ ਨਾਮ ਹੈਗਾ ਜੀ ਤੁਹਾਡਾ?
ਮੇਰਾ ਨਾਮ ਪ੍ਰਿੰਸ ਹੈ ਜੀ।
ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜਲੰਧਰ ਤੋਂ ਆਏ ਹਾਂ ਜੀ, ਮਾਡਲ ਹਾਊਸ ਤੋਂ।
ਔਰ ਕਿੰਨੇ ਦਿਨ ਬਾਅਦ ਅੱਜ ਪੂਜਾ ਅਰਚਨਾ ਤੋਂ ਬਾਅਦ ਗਣਪਤੀ ਮਹਾਰਾਜ ਨੂੰ
ਅੱਜ 5 ਦਿਨ ਰੱਖੇ ਸੀ, ਅੱਜ ਪੰਜਵਾਂ ਦਿਨ ਆ ਸਾਡਾ। ਹਾਂਜੀ।
ਕਿੰਨੀ ਕੁ ਸ਼ਰਧਾ, ਕਿੰਨਾ ਕੁ ਉਤਸ਼ਾਹ ਹੈਗਾ ਸੰਗਤ ਦੇ ਵਿੱਚ?
ਬਹੁਤ ਵਧੀਆ ਜੀ, ਬਹੁਤ ਵਧੀਆ। ਦੇਖ ਲਓ, ਹੜ੍ਹ ਵਾਲੇ ਪਾਣੀ 'ਚ ਵੀ ਆਏ ਨੇ ਵਿਸਰਜਨ ਕਰਨ।
ਕੀ ਮਨੋਕਾਮਨਾ ਕੀ ਸੋਚਦੇ ਹੋ, ਕਿਉਂਕਿ ਜਿੱਦਾਂ ਦੇ ਹਾਲਾਤ ਹੈਗੇ ਆ, ਕੀ ਮਨੋਕਾਮਨਾ ਸੋਚਦੇ ਹੋ ਕਿ ਗਣਪਤੀ ਮਹਾਰਾਜ ਕੋਲ ਤੁਸੀਂ, ਕਿਉਂਕਿ ਕਾਮਨਾ ਕਰਦੇ ਸੀ ਉਹਨਾਂ ਦੇ ਕੋਲੋਂ ਕਿ ਇਹ ਚੀਜ਼ ਜਿਹੜੀ ਹੈਗੀ ਆ ਉਹ ਅਰਦਾਸ ਕਰਦੇ ਆ, ਉਹਨਾਂ ਨੂੰ ਬੇਨਤੀ ਕਰਦੇ?
ਤਾਂ ਕਹਿੰਦੇ ਨਾ ਕਿ ਇਹਨਾਂ ਦੇ ਕੰਨ 'ਚ ਜੋ ਮੰਗੋ ਪੂਰਾ ਹੋ ਜਾਂਦਾ। ਅਸੀਂ ਘਰੋਂ ਹੀ ਇਹ ਮੰਗ ਕੇ ਆਏ ਕਿ ਪਹਿਲਾਂ ਹੜ੍ਹ ਵਾਲਾ ਪਾਣੀ ਸਭ ਤੋਂ ਜ਼ਿਆਦਾ ਥੱਲੇ ਹੋਵੇ, ਕਿਉਂਕਿ ਆਪਣੇ ਪਿੰਡ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ, ਲੋਕੀ ਬਹੁਤ ਜ਼ਿਆਦਾ ਖਰਾਬ ਹੋ ਰਹੇ ਆ ਉਹਦੇ ਕਰਕੇ। ਅਸੀਂ ਤਾਂ ਕਹਿੰਦੇ ਸਭ ਤੋਂ ਪਹਿਲੇ ਇਹ ਕੰਮ ਠੀਕ ਹੋਣਾ ਚਾਹੀਦਾ।
ਉਹ ਖੈਰ ਸਰਬੱਤ ਦੇ ਭਲੇ ਦੀ ਗੱਲ ਹੋ ਰਹੀ ਹੈ ਔਰ ਉਸ ਦੇ ਨਾਲ ਹੀ ਤਸਵੀਰਾਂ ਨਾਲ ਨਾਲ ਸਾਂਝੀਆਂ ਕਰਦੇ ਜਾਵਾਂਗੇ ਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਉਹ ਲਗਾਤਾਰ ਇੱਥੇ ਪਹੁੰਚ ਰਹੇ ਨੇ ਵਿਸਰਜਨ ਦੇ ਲਈ। ਔਰ ਇਹ ਤਸਵੀਰਾਂ ਨੇ Beas ਦਰਿਆ ਕੰਢੇ ਦੀਆਂ। ਔਰ ਇੱਥੇ ਸਪਸ਼ਟ ਕਰ ਦਈਏ ਕਿ ਬੇਸ਼ੱਕ ਪਾਣੀ ਦਾ ਪੱਧਰ ਵੀ ਜ਼ਿਆਦਾ ਹੈਗਾ, ਸ਼ਰਧਾਲੂਆਂ ਦਾ ਉਤਸ਼ਾਹ ਵੀ ਹੈਗਾ ਔਰ ਇਸ ਦੇ ਨਾਲ ਹੀ ਇਸ ਤਿਉਹਾਰ ਦੇ ਮੱਦੇਨਜ਼ਰ ਬਕਾਇਦਾ ਤੌਰ ਦੇ ਉੱਤੇ ਪ੍ਰਸ਼ਾਸਨ ਵੱਲੋਂ ਇੱਥੇ ਜਿਹੜੇ ਸੁਰੱਖਿਆ ਪ੍ਰਬੰਧ ਨੇ ਉਹ ਪੁਖਤਾ ਕੀਤੇ ਗਏ ਨੇ। ਸੁਰੱਖਿਆ ਪ੍ਰਬੰਧਾਂ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਵਿਸਰਜਨ ਦੇ ਲਈ ਬਕਾਇਦਾ ਤੌਰ ਦੇ ਉੱਤੇ ਗੋਤਾਖੋਰਾਂ ਦੀਆਂ ਸਪੈਸ਼ਲ ਟੀਮਾਂ ਜਿਹੜੀਆਂ ਨੇ ਉਹ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੀਆਂ ਤਾਇਨਾਤ ਕੀਤੀਆਂ ਗਈਆਂ ਨੇ। ਵਿਸਰਜਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਸੰਗਤ ਆ ਰਹੀ ਹੈ ਔਰ ਫਿਲਹਾਲ ਜਿਹੜਾ ਇਹ ਪਰਵ ਹੈਗਾ ਇਹ 11 ਦਿਨ ਦਾ ਹੁੰਦਾ ਹੈ ਔਰ ਸੰਗਤ ਜਿਹੜੀ ਹੈਗੀ ਹੈ ਨਿਰੰਤਰ ਰੋਜ਼ਾਨਾ ਤਕਰੀਬਨ ਇੱਥੇ ਪਹੁੰਚ ਰਹੀ ਹੈ ਔਰ ਗਣਪਤੀ ਮਹਾਰਾਜ ਦਾ ਵਿਸਰਜਨ ਕਰਨ ਦੇ ਲਈ ਕਹਿ ਸਕਦੇ ਹਾਂ ਕਿ ਸ਼ਰਧਾਲੂਆਂ ਦੇ ਵਿੱਚ ਕਾਫੀ ਉਤਸ਼ਾਹ ਵੀ ਜਿਹੜਾ ਹੈਗਾ ਅੱਜ ਇੱਥੇ ਦੇਖਣ ਨੂੰ ਮਿਲ ਰਿਹਾ ਹੈ। Dainik Savera ਟੀਵੀ ਦੇ ਲਈ ਗੁਰਦਰਸ਼ਨ ਸਿੰਘ Beas. Beas ਦਰਿਆ ਕੰਢੇ ਅੱਜ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਗਣਪਤੀ ਮਹਾਰਾਜ ਦੇ ਵਿਸਰਜਨ ਕਰਨ ਦੇ ਲਈ ਪਹੁੰਚ ਰਹੇ ਨੇ। ਇਸ ਸਮੇਂ ਅਸੀਂ Beas ਦਰਿਆ ਕੰਢੇ ਤੇ ਮੌਜੂਦ ਹਾਂ ਔਰ ਪਹਿਲਾਂ ਤਸਵੀਰਾਂ ਦਿਖਾਵਾਂਗੇ ਕਿ Beas ਦਰਿਆ ਜਿਹੜਾ ਹੈਗਾ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ। ਉਸ ਦੇ ਨਾਲ ਹੀ ਦੂਰ ਦਰਾਡੇ ਤੋਂ ਸ਼ਰਧਾਲੂ ਜਿਹੜੇ ਨੇ ਉਹ ਵੀ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਮੇਰੇ ਨਾਲ ਕੋਈ ਸ਼ਰਧਾਲੂ ਮੌਜੂਦ ਨੇ। ਸਰ, ਕੀ ਨਾਮ ਹੈਗਾ ਜੀ ਤੁਹਾਡਾ?
ਮੇਰਾ ਨਾਮ ਪ੍ਰਿੰਸ ਹੈ ਜੀ।
ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜਲੰਧਰ ਤੋਂ ਆਏ ਹਾਂ ਜੀ, ਮਾਡਲ ਹਾਊਸ ਤੋਂ।
ਔਰ ਕਿੰਨੇ ਦਿਨ ਬਾਅਦ ਅੱਜ ਪੂਜਾ ਅਰਚਨਾ ਤੋਂ ਬਾਅਦ ਗਣਪਤੀ ਮਹਾਰਾਜ ਨੂੰ
ਅੱਜ 5 ਦਿਨ ਰੱਖੇ ਸੀ, ਅੱਜ ਪੰਜਵਾਂ ਦਿਨ ਆ ਸਾਡਾ। ਹਾਂਜੀ।
ਕਿੰਨੀ ਕੁ ਸ਼ਰਧਾ, ਕਿੰਨਾ ਕੁ ਉਤਸ਼ਾਹ ਹੈਗਾ ਸੰਗਤ ਦੇ ਵਿੱਚ?
ਬਹੁਤ ਵਧੀਆ ਜੀ, ਬਹੁਤ ਵਧੀਆ। ਦੇਖ ਲਓ, ਹੜ੍ਹ ਵਾਲੇ ਪਾਣੀ 'ਚ ਵੀ ਆਏ ਨੇ ਵਿਸਰਜਨ ਕਰਨ।
ਕੀ ਮਨੋਕਾਮਨਾ ਕੀ ਸੋਚਦੇ ਹੋ, ਕਿਉਂਕਿ ਜਿੱਦਾਂ ਦੇ ਹਾਲਾਤ ਹੈਗੇ ਆ, ਕੀ ਮਨੋਕਾਮਨਾ ਸੋਚਦੇ ਹੋ ਕਿ ਗਣਪਤੀ ਮਹਾਰਾਜ ਕੋਲ ਤੁਸੀਂ, ਕਿਉਂਕਿ ਕਾਮਨਾ ਕਰਦੇ ਸੀ ਉਹਨਾਂ ਦੇ ਕੋਲੋਂ ਕਿ ਇਹ ਚੀਜ਼ ਜਿਹੜੀ ਹੈਗੀ ਆ ਉਹ ਅਰਦਾਸ ਕਰਦੇ ਆ, ਉਹਨਾਂ ਨੂੰ ਬੇਨਤੀ ਕਰਦੇ?
ਜਿੱਦਾਂ ਕਹਿੰਦੇ ਨਾ ਕਿ ਇਹਨਾਂ ਦੇ ਕੰਨ 'ਚ ਜੋ ਮੰਗੋ ਪੂਰਾ ਹੋ ਜਾਂਦਾ, ਅਸੀਂ ਘਰੋਂ ਹੀ ਇਹ ਮੰਗ ਕੇ ਆਏ ਕਿ ਪਹਿਲਾਂ ਹੜ੍ਹ ਵਾਲਾ ਪਾਣੀ ਸਭ ਤੋਂ ਜ਼ਿਆਦਾ ਥੱਲੇ ਹੋਵੇ, ਕਿਉਂਕਿ ਆਪਣੇ ਪਿੰਡ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ, ਲੋਕੀ ਬਹੁਤ ਜ਼ਿਆਦਾ ਖਰਾਬ ਹੋ ਰਹੇ ਆ ਉਹਦੇ ਕਰਕੇ। ਅਸੀਂ ਤਾਂ ਕਹਿੰਦੇ ਸਭ ਤੋਂ ਪਹਿਲੇ ਇਹ ਕੰਮ ਠੀਕ ਹੋਣਾ ਚਾਹੀਦਾ।
ਉਹ ਖੈਰ ਸਰਬੱਤ ਦੇ ਭਲੇ ਦੀ ਗੱਲ ਹੋ ਰਹੀ ਹੈ ਔਰ ਉਸ ਦੇ ਨਾਲ ਹੀ ਤਸਵੀਰਾਂ ਨਾਲ ਨਾਲ ਸਾਂਝੀਆਂ ਕਰਦੇ ਜਾਵਾਂਗੇ ਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਉਹ ਲਗਾਤਾਰ ਇੱਥੇ ਪਹੁੰਚ ਰਹੇ ਨੇ ਵਿਸਰਜਨ ਦੇ ਲਈ। ਔਰ ਇਹ ਤਸਵੀਰਾਂ ਨੇ ਬਿਆਸ ਦਰਿਆ ਕੰਢੇ ਦੀਆਂ। ਔਰ ਇੱਥੇ ਸਪਸ਼ਟ ਕਰ ਦਈਏ ਕਿ ਬੇਸ਼ੱਕ ਪਾਣੀ ਦਾ ਪੱਧਰ ਵੀ ਜ਼ਿਆਦਾ ਹੈਗਾ, ਸ਼ਰਧਾਲੂਆਂ ਦਾ ਉਤਸ਼ਾਹ ਵੀ ਹੈਗਾ ਔਰ ਇਸ ਦੇ ਨਾਲ ਹੀ ਇਸ ਤਿਉਹਾਰ ਦੇ ਮੱਦੇਨਜ਼ਰ ਬਕਾਇਦਾ ਤੌਰ ਦੇ ਉੱਤੇ ਪ੍ਰਸ਼ਾਸਨ ਵੱਲੋਂ ਇੱਥੇ ਜਿਹੜੇ ਸੁਰੱਖਿਆ ਪ੍ਰਬੰਧ ਨੇ ਉਹ ਪੁਖਤਾ ਕੀਤੇ ਗਏ ਨੇ। ਸੁਰੱਖਿਆ ਪ੍ਰਬੰਧਾਂ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਵਿਸਰਜਨ ਦੇ ਲਈ ਬਕਾਇਦਾ ਤੌਰ ਦੇ ਉੱਤੇ ਗੋਤਾਖੋਰਾਂ ਦੀਆਂ ਸਪੈਸ਼ਲ ਟੀਮਾਂ ਜਿਹੜੀਆਂ ਨੇ ਉਹ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੀਆਂ ਤਾਇਨਾਤ ਕੀਤੀਆਂ ਗਈਆਂ ਨੇ। ਵਿਸਰਜਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਸੰਗਤ ਆ ਰਹੀ ਹੈ ਔਰ ਫਿਲਹਾਲ ਜਿਹੜਾ ਇਹ ਪਰਵ ਹੈਗਾ ਇਹ 11 ਦਿਨ ਦਾ ਹੁੰਦਾ ਹੈ ਔਰ ਸੰਗਤ ਜਿਹੜੀ ਹੈਗੀ ਹੈ ਨਿਰੰਤਰ ਰੋਜ਼ਾਨਾ ਤਕਰੀਬਨ ਇੱਥੇ ਪਹੁੰਚ ਰਹੀ ਹੈ ਔਰ ਗਣਪਤੀ ਮਹਾਰਾਜ ਦਾ ਵਿਸਰਜਨ ਕਰਨ ਦੇ ਲਈ ਕਹਿ ਸਕਦੇ ਹਾਂ ਕਿ ਸ਼ਰਧਾਲੂਆਂ ਦੇ ਵਿੱਚ ਕਾਫੀ ਉਤਸ਼ਾਹ ਵੀ ਜਿਹੜਾ ਹੈਗਾ ਅੱਜ ਇੱਥੇ ਦੇਖਣ ਨੂੰ ਮਿਲ ਰਿਹਾ ਹੈ। Dainik Savera ਟੀਵੀ ਦੇ ਲਈ ਗੁਰਦਰਸ਼ਨ ਸਿੰਘ ਬਿਆਸ। ਬਿਆਸ ਦਰਿਆ ਕੰਢੇ ਅੱਜ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਗਣਪਤੀ ਮਹਾਰਾਜ ਦੇ ਵਿਸਰਜਨ ਕਰਨ ਦੇ ਲਈ ਪਹੁੰਚ ਰਹੇ ਨੇ। ਇਸ ਸਮੇਂ ਅਸੀਂ ਬਿਆਸ ਦਰਿਆ ਕੰਢੇ ਤੇ ਮੌਜੂਦ ਹਾਂ ਔਰ ਪਹਿਲਾਂ ਤਸਵੀਰਾਂ ਦਿਖਾਵਾਂਗੇ ਕਿ ਬਿਆਸ ਦਰਿਆ ਜਿਹੜਾ ਹੈਗਾ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ। ਉਸ ਦੇ ਨਾਲ ਹੀ ਦੂਰ ਦਰਾਡੇ ਤੋਂ ਸ਼ਰਧਾਲੂ ਜਿਹੜੇ ਨੇ ਉਹ ਵੀ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਮੇਰੇ ਨਾਲ ਕੋਈ ਸ਼ਰਧਾਲੂ ਮੌਜੂਦ ਨੇ। ਸਰ, ਕੀ ਨਾਮ ਹੈਗਾ ਜੀ ਤੁਹਾਡਾ?
ਮੇਰਾ ਨਾਮ ਪ੍ਰਿੰਸ ਹੈ ਜੀ।
ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜਲੰਧਰ ਤੋਂ ਆਏ ਆ ਜੀ, ਮਾਡਲ ਹਾਊਸ ਤੋਂ।
ਔਰ ਕਿੰਨੇ ਦਿਨ ਬਾਅਦ ਅੱਜ ਪੂਜਾ ਅਰਚਨਾ ਤੋਂ ਬਾਅਦ ਗਣਪਤੀ ਮਹਾਰਾਜ ਨੂੰ
ਅਸੀਂ ਅੱਜ 5 ਦਿਨ ਰੱਖੇ ਸੀ, ਅੱਜ ਪੰਜਵਾਂ ਦਿਨ ਆ ਸਾਡਾ। ਹਾਂਜੀ।
ਕਿੰਨੀ ਕੁ ਸ਼ਰਧਾ, ਕਿੰਨਾ ਕੁ ਉਤਸ਼ਾਹ ਹੈਗਾ ਸੰਗਤ ਦੇ ਵਿੱਚ?
ਬਹੁਤ ਵਧੀਆ ਜੀ, ਬਹੁਤ ਵਧੀਆ। ਦੇਖ ਲਓ, ਹੜ੍ਹ ਵਾਲੇ ਪਾਣੀ 'ਚ ਵੀ ਆਏ ਨੇ ਵਿਸਰਜਨ ਕਰਨ।
ਕੀ ਮਨੋਕਾਮਨਾ ਕੀ ਸੋਚਦੇ ਹੋ, ਕਿਉਂਕਿ ਜਿੱਦਾਂ ਦੇ ਹਾਲਾਤ ਹੈਗੇ ਆ, ਕੀ ਮਨੋਕਾਮਨਾ ਸੋਚਦੇ ਹੋ ਕਿ ਗਣਪਤੀ ਮਹਾਰਾਜ ਕੋਲ ਤੁਸੀਂ, ਕਿਉਂਕਿ ਕਾਮਨਾ ਕਰਦੇ ਸੀ ਉਹਨਾਂ ਦੇ ਕੋਲੋਂ ਕਿ ਇਹ ਚੀਜ਼ ਜਿਹੜੀ ਹੈਗੀ ਆ ਉਹ ਅਰਦਾਸ ਕਰਦੇ ਆ, ਉਹਨਾਂ ਨੂੰ ਬੇਨਤੀ ਕਰਦੇ?
ਜਿੱਦਾਂ ਕਹਿੰਦੇ ਨਾ ਕਿ ਇਹਨਾਂ ਦੇ ਕੰਨ 'ਚ ਜੋ ਮੰਗੋ ਪੂਰਾ ਹੋ ਜਾਂਦਾ, ਅਸੀਂ ਘਰੋਂ ਹੀ ਇਹ ਮੰਗ ਕੇ ਆਏ ਕਿ ਪਹਿਲਾਂ ਹੜ੍ਹ ਵਾਲਾ ਪਾਣੀ ਸਭ ਤੋਂ ਜ਼ਿਆਦਾ ਥੱਲੇ ਹੋਵੇ, ਕਿਉਂਕਿ ਆਪਣੇ ਪਿੰਡ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ, ਲੋਕੀ ਬਹੁਤ ਜ਼ਿਆਦਾ ਖਰਾਬ ਹੋ ਰਹੇ ਆ ਉਹਦੇ ਕਰਕੇ। ਅਸੀਂ ਤਾਂ ਕਹਿੰਦੇ ਸਭ ਤੋਂ ਪਹਿਲੇ ਇਹ ਕੰਮ ਠੀਕ ਹੋਣਾ ਚਾਹੀਦਾ।
ਉਹ ਖੈਰ ਸਰਬੱਤ ਦੇ ਭਲੇ ਦੀ ਗੱਲ ਹੋ ਰਹੀ ਹੈ ਔਰ ਉਸ ਦੇ ਨਾਲ ਹੀ ਤਸਵੀਰਾਂ ਨਾਲ ਨਾਲ ਸਾਂਝੀਆਂ ਕਰਦੇ ਜਾਵਾਂਗੇ ਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਉਹ ਲਗਾਤਾਰ ਇੱਥੇ ਪਹੁੰਚ ਰਹੇ ਨੇ ਵਿਸਰਜਨ ਦੇ ਲਈ। ਔਰ ਇਹ ਤਸਵੀਰਾਂ ਨੇ ਬਿਆਸ ਦਰਿਆ ਕੰਢੇ ਦੀਆਂ। ਔਰ ਇੱਥੇ ਸਪਸ਼ਟ ਕਰ ਦਈਏ ਕਿ ਬੇਸ਼ੱਕ ਪਾਣੀ ਦਾ ਪੱਧਰ ਵੀ ਜ਼ਿਆਦਾ ਹੈਗਾ, ਸ਼ਰਧਾਲੂਆਂ ਦਾ ਉਤਸ਼ਾਹ ਵੀ ਹੈਗਾ ਔਰ ਇਸ ਦੇ ਨਾਲ ਹੀ ਇਸ ਤਿਉਹਾਰ ਦੇ ਮੱਦੇਨਜ਼ਰ ਬਕਾਇਦਾ ਤੌਰ ਦੇ ਉੱਤੇ ਪ੍ਰਸ਼ਾਸਨ ਵੱਲੋਂ ਇੱਥੇ ਜਿਹੜੇ ਸੁਰੱਖਿਆ ਪ੍ਰਬੰਧ ਨੇ ਉਹ ਪੁਖਤਾ ਕੀਤੇ ਗਏ ਨੇ। ਸੁਰੱਖਿਆ ਪ੍ਰਬੰਧਾਂ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਵਿਸਰਜਨ ਦੇ ਲਈ ਬਕਾਇਦਾ ਤੌਰ ਦੇ ਉੱਤੇ ਗੋਤਾਖੋਰਾਂ ਦੀਆਂ ਸਪੈਸ਼ਲ ਟੀਮਾਂ ਜਿਹੜੀਆਂ ਨੇ, ਉਹ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੀਆਂ ਤਾਇਨਾਤ ਕੀਤੀਆਂ ਗਈਆਂ ਨੇ। ਵਿਸਰਜਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਸੰਗਤ ਆ ਰਹੀ ਹੈ ਔਰ ਫਿਲਹਾਲ ਜਿਹੜਾ ਇਹ ਪਰਵ ਹੈਗਾ, ਇਹ 11 ਦਿਨ ਦਾ ਹੁੰਦਾ ਹੈ ਔਰ ਸੰਗਤ ਜਿਹੜੀ ਹੈਗੀ ਹੈ ਨਿਰੰਤਰ ਰੋਜ਼ਾਨਾ ਤਕਰੀਬਨ ਇੱਥੇ ਪਹੁੰਚ ਰਹੀ ਹੈ ਔਰ ਗਣਪਤੀ ਮਹਾਰਾਜ ਦਾ ਵਿਸਰਜਨ ਕਰਨ ਦੇ ਲਈ ਕਹਿ ਸਕਦੇ ਹਾਂ ਕਿ ਸ਼ਰਧਾਲੂਆਂ ਦੇ ਵਿੱਚ ਕਾਫੀ ਉਤਸ਼ਾਹ ਵੀ ਜਿਹੜਾ ਹੈਗਾ ਅੱਜ ਇੱਥੇ ਦੇਖਣ ਨੂੰ ਮਿਲ ਰਿਹਾ ਹੈ। Dainik Savera ਟੀਵੀ ਦੇ ਲਈ ਗੁਰਦਰਸ਼ਨ ਸਿੰਘ ਬਿਆਸ। ਬਿਆਸ ਦਰਿਆ ਕੰਢੇ ਅੱਜ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਗਣਪਤੀ ਮਹਾਰਾਜ ਦੇ ਵਿਸਰਜਨ ਕਰਨ ਦੇ ਲਈ ਪਹੁੰਚ ਰਹੇ ਨੇ। ਇਸ ਸਮੇਂ ਅਸੀਂ ਬਿਆਸ ਦਰਿਆ ਕੰਢੇ ਤੇ ਮੌਜੂਦ ਹਾਂ ਔਰ ਪਹਿਲਾਂ ਤਸਵੀਰਾਂ ਦਿਖਾਵਾਂਗੇ ਕਿ ਬਿਆਸ ਦਰਿਆ ਜਿਹੜਾ ਹੈਗਾ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਉਸ ਦੇ ਨਾਲ ਹੀ ਦੂਰ ਦਰਾਡੇ ਤੋਂ ਸ਼ਰਧਾਲੂ ਜਿਹੜੇ ਨੇ ਉਹ ਵੀ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਮੇਰੇ ਨਾਲ ਕੋਈ ਸ਼ਰਧਾਲੂ ਮੌਜੂਦ ਨੇ। ਸਰ, ਕੀ ਨਾਮ ਹੈਗਾ ਜੀ ਤੁਹਾਡਾ?
ਮੇਰਾ ਨਾਮ ਪ੍ਰਿੰਸ ਹੈ ਜੀ।
ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜਲੰਧਰ ਤੋਂ ਆਏ ਆ ਜੀ, ਮਾਡਲ ਹਾਊਸ ਤੋਂ।
ਔਰ ਕਿੰਨੇ ਦਿਨ ਬਾਅਦ ਅੱਜ ਪੂਜਾ ਅਰਚਨਾ ਤੋਂ ਬਾਅਦ ਗਣਪਤੀ ਮਹਾਰਾਜ ਨੂੰ?
ਅਸੀਂ ਅੱਜ 5 ਦਿਨ ਰੱਖੇ ਸੀ, ਅੱਜ ਪੰਜਵਾਂ ਦਿਨ ਆ ਸਾਡਾ। ਹਾਂਜੀ।
ਕਿੰਨੀ ਕੁ ਸ਼ਰਧਾ, ਕਿੰਨਾ ਕੁ ਉਤਸ਼ਾਹ ਹੈਗਾ ਸੰਗਤ ਦੇ ਵਿੱਚ?
ਬਹੁਤ ਵਧੀਆ ਜੀ, ਬਹੁਤ ਵਧੀਆ। ਦੇਖ ਲਓ, ਹੜ੍ਹ ਵਾਲੇ ਪਾਣੀ 'ਚ ਵੀ ਆਏ ਨੇ ਵਿਸਰਜਨ ਕਰਨ।
ਕੀ ਮਨੋਕਾਮਨਾ ਕੀ ਸੋਚਦੇ ਹੋ, ਕਿਉਂਕਿ ਜਿੱਦਾਂ ਦੇ ਹਾਲਾਤ ਹੈਗੇ ਆ, ਕੀ ਮਨੋਕਾਮਨਾ ਸੋਚਦੇ ਹੋ ਕਿ ਗਣਪਤੀ ਮਹਾਰਾਜ ਕੋਲ ਤੁਸੀਂ, ਕਿਉਂਕਿ ਕਾਮਨਾ ਕਰਦੇ ਸੀ ਉਹਨਾਂ ਦੇ ਕੋਲੋਂ ਕਿ ਇਹ ਚੀਜ਼ ਜਿਹੜੀ ਹੈਗੀ ਆ ਉਹ ਅਰਦਾਸ ਕਰਦੇ ਆ, ਉਹਨਾਂ ਨੂੰ ਬੇਨਤੀ ਕਰਦੇ?
ਤਾਂ ਕਹਿੰਦੇ ਨਾ ਕਿ ਇਹਨਾਂ ਦੇ ਕੰਨ 'ਚ ਜੋ ਮੰਗੋ ਪੂਰਾ ਹੋ ਜਾਂਦਾ। ਅਸੀਂ ਘਰੋਂ ਹੀ ਇਹ ਮੰਗ ਕੇ ਆਏ ਕਿ ਪਹਿਲਾਂ ਹੜ੍ਹ ਵਾਲਾ ਪਾਣੀ ਸਭ ਤੋਂ ਜ਼ਿਆਦਾ ਥੱਲੇ ਹੋਵੇ, ਕਿਉਂਕਿ ਆਪਣੇ ਪਿੰਡ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ, ਲੋਕੀ ਬਹੁਤ ਜ਼ਿਆਦਾ ਖਰਾਬ ਹੋ ਰਹੇ ਆ ਉਹਦੇ ਕਰਕੇ। ਅਸੀਂ ਤਾਂ ਕਹਿੰਦੇ ਸਭ ਤੋਂ ਪਹਿਲੇ ਇਹ ਕੰਮ ਠੀਕ ਹੋਣਾ ਚਾਹੀਦਾ।
ਉਹ ਖੈਰ ਸਰਬੱਤ ਦੇ ਭਲੇ ਦੀ ਗੱਲ ਹੋ ਰਹੀ ਹੈ ਔਰ ਉਸ ਦੇ ਨਾਲ ਹੀ ਤਸਵੀਰਾਂ ਨਾਲ ਨਾਲ ਸਾਂਝੀਆਂ ਕਰਦੇ ਜਾਵਾਂਗੇ ਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਉਹ ਲਗਾਤਾਰ ਇੱਥੇ ਪਹੁੰਚ ਰਹੇ ਨੇ ਵਿਸਰਜਨ ਦੇ ਲਈ। ਔਰ ਇਹ ਤਸਵੀਰਾਂ ਨੇ ਬਿਆਸ ਦਰਿਆ ਕੰਢੇ ਦੀਆਂ ਔਰ ਇੱਥੇ ਸਪਸ਼ਟ ਕਰ ਦਈਏ ਕਿ ਬੇਸ਼ੱਕ ਪਾਣੀ ਦਾ ਪੱਧਰ ਵੀ ਜ਼ਿਆਦਾ ਹੈਗਾ, ਸ਼ਰਧਾਲੂਆਂ ਦਾ ਉਤਸ਼ਾਹ ਵੀ ਹੈਗਾ ਔਰ ਇਸ ਦੇ ਨਾਲ ਹੀ ਇਸ ਤਿਉਹਾਰ ਦੇ ਮੱਦੇਨਜ਼ਰ ਬਕਾਇਦਾ ਤੌਰ ਦੇ ਉੱਤੇ ਪ੍ਰਸ਼ਾਸਨ ਵੱਲੋਂ ਇੱਥੇ ਜਿਹੜੇ ਸੁਰੱਖਿਆ ਪ੍ਰਬੰਧ ਨੇ ਉਹ ਪੁਖਤਾ ਕੀਤੇ ਗਏ ਨੇ। ਸੁਰੱਖਿਆ ਪ੍ਰਬੰਧਾਂ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਵਿਸਰਜਨ ਦੇ ਲਈ ਬਕਾਇਦਾ ਤੌਰ ਦੇ ਉੱਤੇ ਗੋਤਾਖੋਰਾਂ ਦੀਆਂ ਸਪੈਸ਼ਲ ਟੀਮਾਂ ਜਿਹੜੀਆਂ ਨੇ ਉਹ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੀਆਂ ਤਾਇਨਾਤ ਕੀਤੀਆਂ ਗਈਆਂ ਨੇ। ਵਿਸਰਜਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਸੰਗਤ ਆ ਰਹੀ ਹੈ ਔਰ ਫਿਲਹਾਲ ਜਿਹੜਾ ਇਹ ਪਰਵ ਹੈਗਾ ਇਹ 11 ਦਿਨ ਦਾ ਹੁੰਦਾ ਹੈ ਔਰ ਸੰਗਤ ਜਿਹੜੀ ਹੈਗੀ ਹੈ ਨਿਰੰਤਰ ਰੋਜ਼ਾਨਾ ਤਕਰੀਬਨ ਇੱਥੇ ਪਹੁੰਚ ਰਹੀ ਹੈ ਔਰ ਗਣਪਤੀ ਮਹਾਰਾਜ ਦਾ ਵਿਸਰਜਨ ਕਰਨ ਦੇ ਲਈ ਕਹਿ ਸਕਦੇ ਹਾਂ ਕਿ ਸ਼ਰਧਾਲੂਆਂ ਦੇ ਵਿੱਚ ਕਾਫੀ ਉਤਸ਼ਾਹ ਵੀ ਜਿਹੜਾ ਹੈਗਾ ਅੱਜ ਇੱਥੇ ਦੇਖਣ ਨੂੰ ਮਿਲ ਰਿਹਾ ਹੈ। Dainik Savera ਟੀਵੀ ਦੇ ਲਈ ਗੁਰਦਰਸ਼ਨ ਸਿੰਘ ਬਿਆਸ।